ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਲੰਮੀ ਵੀਡੀਓ ਕਰਦੇ ਆਂ ਵੀਰੇ B L B ਲਈ, BACTERIAL LEAF BLIGHT। ਕਾਫੀ ਮੁੱਦਾ ਉਹਦਾ ਭਖਿਆ ਪਿਆ ਨੈਟ ਦੇ ਉੱਤੇ, ਕਾਫੀ ਵੀਡੀਓ ਪੈ ਰਹੀਆਂ, ਪਾਰਟਿਕੂਲਰ ਕੋਈ ਉਹਦਾ ਹੱਲ ਨਹੀਂ ਹੈਗਾ, ਪਰ ਆਪਾਂ ਉਹਨੂੰ ਕਿਉਰ ਕਰ ਸਕਦੇ ਹਾਂ। ਦੋ ਕੁ ਦਵਾਈਆਂ ਉਹਦੇ ਲਈ ਰਿਕਮੈਂਡ ਹੈਗੀਆਂ ਨੇ ਅਲੱਗ-ਅਲੱਗ ਸੋਰਸਾਂ ਵੱਲੋਂ ਨੇ ਜਿਹੜੀਆਂ। ਹੁਣ ਇੱਕ ਗੱਲ ਸਮਝੋ, ਆਹ ਮੇਰੇ ਕੋਲੇ ਬਾਸਮਤੀ ਵੀਰੇ ਸਤਾਰਾਂ ਅਠਾਰਾਂ, ਇਹਦੇ ਵਿੱਚ ਆਹ ਵਾਲੀ ਚੀਜ਼ਾਂ ਦੀਆਂ ਮੈਨੂੰ ਫੋਟੋਆਂ ਭੇਜੀ ਜਾਂਦੇ ਆ ਬੰਦੇ, ਹਨਾ। ਚਲੋ ਆਹ ਜਿਹੜੀ ਚੀਜ਼ ਆ ਉੱਤੋਂ ਟਿੱਪ ਬਰਨਿੰਗ ਹੁੰਦੀ ਆ, ਆਹ ਤੁਸੀਂ ਨਿੱਕੇ ਨਿੱਕੇ ਕਣ ਦੇਖ ਰਹੇ ਹੋਗੇ ਉੱਤੇ, ਤੁਪਕੇ ਦੇਖ ਰਹੇ ਹੋਗੇ ਪਾਣੀ ਦੇ। ਇਹ ਕੀ ਹੁੰਦਾ ਜੀ? ਇਹ ਗਿਊਟੇਸ਼ਨ ਹੁੰਦਾ, ਸਾਇੰਸ ਦੇ ਵਿੱਚ ਇਹਨੂੰ ਕਹਿ ਦਿੰਦੇ ਆ ਗਿਊਟੇਸ਼ਨ। ਇਹਦਾ ਕਾਰਨ ਕੀ ਆ? ਜਦੋਂ ਆਪਾਂ ਪਾਣੀ ਥੱਲੇ ਲਾਉਣੇ ਆ, ਇਹ ਪਾਣੀ ਨੇ ਥੱਲੋਂ ਐ ਉੱਤੇ ਜਾਣਾ, ਉੱਤੇ ਜਾ ਕੇ ਇੱਥੇ ਆ ਕੇ ਇਹਨੇ ਵੈਪੋਰੇਟ ਹੋ ਜਾਣਾ, ਠੀਕ ਹੈ। ਜਿੱਥੇ ਪਾਣੀ ਖੜਾ ਰਹਿਣਾ ਰਾਤ ਨੂੰ, ਵੈਪੋਰੇਸ਼ਨ ਹੁੰਦੀ ਹੈ ਦਿਨੇ, ਭਾਫ ਵਾਸ਼ਪੀਕਰਨ ਉੱਡ ਜਾਂਦਾ ਦਿਨੇ, ਰਾਤ ਨੂੰ ਇਹ ਉੱਤੇ ਖੜ ਜਾਂਦਾ ਤੁਪਕਾ। ਤੇ ਜਿਹੜੇ ਪਾਣੀ ਆਪਣੇ ਕੋਲੇ ਦੋ ਨੰਬਰ ਤਿੰਨ ਨੰਬਰ ਪਾਣੀ ਨੇ, ਜਾਂ ਜਿਨ੍ਹਾਂ ਦਾ ਟੀ ਡੀ ਐਸ ਹਾਈ ਹੈ, ਜਿਨ੍ਹਾਂ ਦੇ ਵਿੱਚ ਨਮਕ ਜ਼ਿਆਦਾ ਸਾਡੇ ਹੈਗਾ, ਉੱਥੇ ਟਿੱਪ ਬਰਨਿੰਗ ਹੋਊਗੀ ਹੋਊਗੀ ਸੌ ਪਰਸੈਂਟ ਹੋਊਗੀ। ਪਹਿਲਾ ਕਾਰਨ ਤਾਂ ਇਹ ਆ। ਤਾਂ ਆਹ ਵਾਲੀ ਚੀਜ਼ ਹੈ ਜਿਹੜੀ, ਇਹ B L B ਨਹੀਂ ਹੈਗੀ, BACTERIAL LEAF BLIGHT ਨਹੀਂ ਹੈਗੀ। ਦੂਜੀ ਗੱਲ, BACTERIAL LEAF BLIGHT ਬਈ ਜਿਹੜੀ ਮੈਂ ਉੱਤੇ ਫੋਟੋ ਲਾ ਦੂੰਗਾ, ਇਹ BACTERIAL LEAF BLIGHT ਆ। ਤੇ ਇਹ ਆਉਂਦੀ ਕਿੱਥੇ ਆ? ਜਿੱਥੇ ਆਪਾਂ ਜ਼ਿਆਦਾ ਯੂਰੀਆ ਪਾਤੀ ਜਾਂ ਕੁਛ ਕਿਸਮਾਂ ਜਿਹੜੀਆਂ ਕਿ ਇਹਦਾ ਟਾਕਰਾ ਨਹੀਂ ਕਰ ਸਕਦੀ, ਜਿਵੇਂ ਪੂਸਾ ਚੁਤਾਲੀ, ਪੀ ਆਰ ਦੀਆਂ ਬਹੁਤ ਕਿਸਮਾਂ ਨੇ, ਬਾਸਮਤੀ ਦੀਆਂ ਕਈ ਕਿਸਮਾਂ ਨੇ ਜਿਹੜੀਆਂ ਇਹਦੀਆਂ ਟਾਕਰਾ ਕਰ ਸਕਦੀਆਂ, ਪਰ ਕੁਛ ਹੱਦ ਤੱਕ ਮੌਸਮ ਆ ਜਿਹੜਾ ਉਹ ਇਸ BACTERIAL LEAF BLIGHT ਦੇ ਲਈ ਅਨੁਕੂਲ ਆ, ਕਿਉਂਕਿ ਇਸ ਵਾਰ ਮੀਂਹ ਲਗਾਤਾਰ ਪੈ ਰਹੇ ਨੇ, ਕਿਤੇ ਪੈ ਗਿਆ, ਹਿਊਮਸ ਲਗਾਤਾਰ ਆ, ਹਿਊਮਿਡਿਟੀ ਬਹੁਤ ਜ਼ਿਆਦੀ ਆ। ਤਾਂ ਜਿੱਥੇ ਹਿਊਮਿਡਿਟੀ ਹੋਊਗੀ, ਜਦੋਂ ਵੀ ਹੋਊਗੀ, ਉਦੋਂ ਫਸਲ ਦੇ ਵਿੱਚ ਫੰਗਸ ਪਊਗੀ ਹੀ ਪਊਗੀ। ਇਹਦਾ ਕਾਰਨ ਕੀ ਆ ਬਾਈ? ਜਦੋਂ ਤੁਹਾਡੇ ਕੋਲੇ ਫਸਲ ਗੋਭ ਦੇ ਵਿੱਚ ਨਹੀਂ ਆਉਂਦੀ, ਜਿੰਨਾ ਟਾਈਮ ਨਹੀਂ ਆਉਂਦੀ ਉਹਨਾਂ ਟਾਈਮ ਪਾਣੀ ਬਿਲਕੁਲ ਸੁਕਾ ਸੁਕਾ ਕੇ ਲਾਓ, ਮਿੱਟੀ ਜਮਾਂ ਸਖਤ ਕਰ ਕਰਕੇ ਪਾਣੀ ਲਾਓ, ਉਹਦੇ ਨਾਲ ਫੰਗਸ ਤੁਹਾਡੇ ਕੋਲੇ ਘੱਟ ਆਊਗੀ। ਤੇ ਇਹਦਾ ਉਪਚਾਰ ਕਿਵੇਂ ਕਰ ਸਕਦੇ ਹਾਂ ਜਿੱਥੇ ਆ ਗਈ ਬਾਈ? ਪਹਿਲੀ ਗੱਲ ਤਾਂ ਇਹ ਤੁਸੀਂ ਸਮਝ ਲਏ ਹੋਗੇ, ਬਹੁਤ ਜਾਣਿਆਂ ਦਾ ਇਹ ਸਵਾਲ ਸੀ ਬਈ, ਫੋਟੋਆਂ ਭੇਜੀ ਜਾਂਦੇ ਸੀ ਬਈ ਆਹ BACTERIAL LEAF BLIGHT ਤਾਂ ਨਹੀਂ, ਉੱਤੋਂ ਪੀਲੀ ਹੋ ਗਈ ਬਾਈ BACTERIAL LEAF BLIGHT। ਇਹ BACTERIAL LEAF BLIGHT ਨਹੀਂ ਹੈਗੀ। ਦੂਜੀ ਟਿੱਪ ਬਰਨਿੰਗ ਕਦੋਂ ਹੋ ਸਕਦੀ ਹੈ? ਜਦੋਂ ਆਪਾਂ ਸੁੰਡੀ ਦੀ ਸਪਰੇਅ ਹਾਰਡ ਪਾਤੀ ਜਾਂ ਫੰਗੀਸਾਈਡ ਆ ਜਿਹੜਾ ਉਹ ਹਾਰਡ ਪਾਤਾ ਤੁਸੀਂ, ਪਾਣੀ ਆ ਜਿਹੜਾ ਸਿਰਫ ਆਪਾਂ ਸੌ ਲੀਟਰ ਲਾਇਆ, ਕਿਉਂਕਿ ਲਗਾਤਾਰ ਹੁਣ ਪੰਜਾਹ ਪਰਸੈਂਟ ਏਰੀਆ ਜਿੱਥੇ ਢੋਲੀਆਂ ਨਾਲ ਸਪਰੇਅ ਹੁੰਦੀ ਆ ਜਾਂ ਡਾਇਰੈਕਟ ਪੱਤਿਆਂ ਦੇ ਉੱਤੇ ਪ੍ਰੈਸ਼ਰ ਪੈ ਜਾਂਦਾ, ਉੱਥੇ ਵੀ ਆਪਣੇ ਕੋਲੇ ਟਿੱਪ ਬਰਨਿੰਗ ਹੋ ਜਾਂਦੀ ਆ। ਐਨ ਪੀ ਕੇ ਦੀਆਂ ਸਪਰੇਹਾਂ ਹੁਣ ਅੱਗੇ ਹੋਣਗੀਆਂ, ਹਨਾ, ਉੱਥੇ ਵੀ ਟੌਕਸੀਸਿਟੀ ਆ ਜਾਂਦੀ ਆ, ਬੋਰੋਨ ਦੀ ਟੌਕਸੀਸਿਟੀ ਵੀ ਆ ਜਾਂਦੀ ਆ, ਉਹਦੇ ਨਾਲ ਵੀ ਟਿੱਪ ਬਰਨਿੰਗ ਹੋ ਜਾਂਦੀ ਆ ਆਪਣੇ ਕੋਲੇ। ਜਿੱਥੇ ਜ਼ਿੰਕ ਦੀ ਓਵਰਡੋਜ਼ ਹੋ ਗਈ, ਉਹਦੇ ਨਾਲ ਵੀ ਆਪਣੇ ਕੋਲੇ ਜ਼ਿੰਕ ਦੀ ਟੌਕਸੀਸਿਟੀ ਨਾਲ ਵੀ ਟਿੱਪ ਬਰਨਿੰਗ ਹੋ ਜਾਂਦੀ ਆ। ਤਾਂ ਇਹਦੇ ਨਾਲ ਘਬਰਾਓ ਨਾ, B L B ਹੋਰ ਚੀਜ਼ ਆ, ਟਿੱਪ ਬਰਨਿੰਗ ਹੋਰ ਚੀਜ਼ ਆ। ਤੇ ਹੁਣ ਇਹਦਾ ਉਪਚਾਰ ਕਿਵੇਂ ਕਰ ਸਕਦੇ ਆ? ਇਹਦੇ ਲਈ ਬਈ ਪਹਿਲਾਂ ਟਾਟਾ ਨੇ ਕਾਪਰ ਦਿੱਤੀ ਸੀ ਇੱਕ, ਠੀਕ ਹੈ, ਆਹ ਵਾਲੀ ਇਹ ਵੀ ਤੁਸੀਂ ਕਰ ਸਕਦੇ ਸੀ, ਪਰ ਹੁਣ ਇਹਦੇ ਤੋਂ ਚੰਗੀ ਕਾਪਰ ਹਾਈਡਰੋਆਕਸਾਈਡ ਦੇਤੀ, ਨਾਲ ਕਾਪਰ ਦਾ ਮੈਟੈਲਿਕ ਕੰਟੈਂਟ ਆ। ਇੱਕ ਭਾਰਤ ਵਾਲਿਆਂ ਨੇ ਦਿੱਤੀ ਆ ਬਾਈ, ਉਹ ਕੋਸਾਈਡ ਤਿੰਨ ਹਜ਼ਾਰ ਦੇ ਨਾਂ ਤੇ ਆਉਂਦੀ ਆ। ਇੱਕ ਤੁਹਾਡੇ ਕੋਲੇ ਕੋਸਾਈਡ ਆ ਜਿਹੜੀ ਉਹ ਕੋਟੇਵਾ ਨੇ ਦਿੱਤੀ ਆ, ਉਹ ਦੋ ਹਜ਼ਾਰ ਦੇ ਨਾਂ ਤੇ ਆਉਂਦੀ ਆ। ਮਾਰਕੀਟ ਦੇ ਵਿੱਚ ਹੋਰ ਵੀ ਕੰਪਨੀਆਂ ਕੋਸਾਈਡ ਤਿਆਰ ਕਰ ਰਹੀਆਂ ਨੇ, ਪਰ ਮੈਂ ਰਿਕਮੈਂਡ ਕਰੂੰਗਾ ਕਿ ਚੰਗੀ ਕੰਪਨੀ ਜਿਹੜੀ ਕਿ ਯੂਨੀਵਰਸਿਟੀ ਵੱਲੋਂ ਵੀ ਰਿਕਮੈਂਡ ਹੈ, ਕੋਸਾਈਡ ਦੋ ਹਜ਼ਾਰ ਕੋਟੇਵਾ ਦੀ ਤੁਸੀਂ ਯੂਜ਼ ਕਰ ਸਕਦੇ ਹੋ ਬਾਈ। ਪੰਜ ਸੌ ਗ੍ਰਾਮ ਇਹਦੀ ਡੋਜ਼ ਆ, ਨਾਲ ਇਹਦੇ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਪਾ ਲਿਓ ਪੰਜ, ਠੀਕ ਹੈ। ਚਾਰ ਪਾਉਣੀਆਂ ਚਾਰ ਪਾ ਲਿਓ, ਪੰਜ ਪਾਉਣੀਆਂ ਪੰਜ ਪਾ ਲਿਓ, ਛੇ ਗ੍ਰਾਮ ਦੀ ਇੱਕ ਪੁੜੀ ਹੁੰਦੀ ਹੈ ਬਾਈ, ਠੀਕ ਹੈ। ਕੰਡੀਸ਼ਨ ਕੀ ਹੈ? ਪਾਣੀ ਡੇਢ ਸੌ ਲੀਟਰ ਤੋਂ ਵੱਧ ਵੱਧ ਰੱਖਿਓ, ਠੀਕ ਹੈ। ਜੇ ਦੋ ਸੌ ਲੀਟਰ ਲਾ ਲੋਗੇ ਤਾਂ ਸੋਨੇ ਦੇ ਉੱਤੇ ਸੁਹਾਗਾ ਹੋ ਜਾਊਗਾ, ਤਾਂ ਤੁਹਾਡਾ ਕੰਟਰੋਲ ਹੋ ਜੂ ਕੁਛ ਹੱਦ ਤੱਕ। ਇੱਕ ਵੀਡੀਓ ਦੇਖੀ ਜਾਂਦਾ ਸੀ ਮੈਂ, ਉਹਦੇ 'ਚ ਵੀ ਬਾਈ ਨੇ ਬਹੁਤ ਵਧੀਆ ਦੱਸਿਆ ਵੀ ਖੇਤ ਦਾ ਪਾਣੀ, ਜਿਵੇਂ ਹੁਣ ਆਹ ਖੇਤ ਦੇ ਵਿੱਚ ਤੁਹਾਡੇ ਕੋਲੇ BACTERIAL LEAF BLIGHT ਆ ਗਈ, ਤਾਂ ਇਹ ਖੇਤ ਦਾ ਪਾਣੀ ਸੁਕਾ ਦਿਓ ਤੇ ਇਹ ਖੇਤ ਦਾ ਪਾਣੀ ਇਸੇ 'ਚ ਹੀ ਲਾਓ। ਯਾਨੀ ਜਿਵੇਂ ਆਪਾਂ ਅੱਗੇ ਜਿਵੇਂ ਚਾਰ ਕਿੱਲਿਆਂ ਦੇ ਵਿੱਚ ਪਟਾ ਘੁਮਾ ਦਿੰਦੇ ਸੀ, ਉਹ ਘੁਮਾਉਣ ਵਾਲਾ ਚੱਕਰ ਹੁਣ ਬੰਦ ਕਰ ਦਿਓ ਜਿੱਥੇ ਇਹ ਬਿਮਾਰੀ ਆ ਗਈ। ਬਾਕੀ ਮੈਨੂੰ ਕਮੈਂਟ ਜ਼ਰੂਰ ਕਰਿਓ ਤੁਹਾਡੇ ਕਿਹੜੀ ਕਿਸਮ ਲਾਈ ਹੈ ਤੇ ਕਿਹੜੀ ਦੇ ਵਿੱਚ ਇਹ ਪ੍ਰੋਬਲਮ ਹੈਗੀ ਆ। ਆਹ ਚੀਜ਼ਾਂ ਦੇਖ ਕੇ ਨਾ ਉਹੀ ਸਪਰੇਅ ਕਰੀ ਜਾਓ, ਹਨਾ। ਗੱਬੇ ਤੱਕ ਜਿੰਨਾ ਟਾਈਮ ਝੋਨਾ ਨਹੀਂ ਆਉਂਦਾ, ਸੁਕਾ ਸੁਕਾ ਕੇ ਬਿਲਕੁਲ ਪਾਣੀ ਲਾਓ। ਹਫ਼ਤੇ ਬਾਅਦ ਜਿਵੇਂ ਵੀ ਤੁਹਾਡੀ ਜ਼ਮੀਨ ਆ ਉਹਦੇ ਹਿਸਾਬ ਨਾਲ ਲਾਓ। ਜਦੋਂ ਗੱਬੇ ਤੇ ਆ ਗਿਆ ਝੋਨਾ, ਪੈਪਾਂ ਬਣਨ ਲੱਗ ਗਈਆਂ, ਯਾਨੀ ਜਦੋਂ ਅੱਧੀ ਉਮਰ ਹੋ ਗਈ ਝੋਨੇ ਦੀ, ਹਨਾ, ਉਦੋਂ ਪਾਣੀ ਇੰਚ ਇੰਚ ਖੜਾ ਕੇ ਨਾਲ ਦੀ ਨਾਲ ਲਾਈ ਚੱਲੋ ਤੇ ਉਦੋਂ ਇੱਕ ਆਪਾਂ ਚੰਗੀ ਸਪਰੇਅ ਕਰਨੀ ਆ ਫੰਗੀਸਾਈਡ ਤੇ ਇਨਸੈਕਟੀਸਾਈਡ ਦੀ, ਉਹਦੀ ਆਪਾਂ ਵੀਡੀਓ ਲਗਾਤਾਰ ਪਾ ਦਾਂਗੇ। ਕਮੈਂਟ ਜ਼ਰੂਰ ਕਰਿਓ ਕਿਹੜੀ ਵੈਰਾਈਟੀ ਤੁਸੀਂ ਲਾਈ ਆ ਤੇ ਆਪਣੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। Thank you so much.